ਪਟਿਆਲਾ ਪੁਲਿਸ ਨੇ 9 ਮੋਟਰਸਾਈਕਲਾਂ ਸਮੇਤ 2 ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਸਫਲਤਾ ਹਾਸਲ ਕੀਤੀ ਹੈ। ਦੱਸਦੀ ਕਿ ਸਾਰੇ ਮਾਮਲੇ ਤੇ ਪ੍ਰੈਸ ਵਾਰਤਾ ਕਰਦੇ ਹੋਏ ਡੀਐਸਪੀ ਸਿਟੀ 1 ਸਤਨਾਮ ਸਿੰਘ ਨੇ ਦੱਸਿਆ ਕਿ 2 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਇੱਕ ਜੁਲਕਾ ਤੇ ਇੱਕ ਨਾਭਾ ਹਲਕੇ ਦਾ ਰਹਿਣ ਵਾਲਾ ਹੈ। ਤਾਂ ਦੋਨਾਂ ਨੇ ਇਹ ਵਹੀਕਲ ਰਜਿੰਦਰਾ ਹਸਪਤਾਲ ਅਤੇ ਲੀਲਾ ਚੌਂਕ ਇਲਾਕੇ ਦੇ ਵਿੱਚੋਂ ਚੁੱਕੇ ਸਨ ਤੇ ਇਹਨਾਂ ਦੇ ਵਿੱਚ ਇੱਕ ਮੁਜਰਮ ਦੇ ਉੱਤੇ ਪਹਿਲਾਂ ਵੀ ਐਨਡੀਪੀਐਸ ਦਾ ਪਰਚਾ ਦਰਜ ਹੈ। ਇਸ ਦੇ ਨਾਲ ਹੀ ਡੀਐਸਪੀ ਸਤਨਾਮ ਸਿੰਘ ਨੇ ਦੱਸਿਆ ਕਿ ਫਿਲਹਾਲ ਜਿਨ੍ਹਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ ਅਤੇ ਸਾਨੂੰ ਉਮੀਦ ਹੈ ਕਿ ਇਹਨਾਂ ਦੇ ਕੋਲੋਂ ਹੋਰ ਵੀ ਬਰਾਮਦਗੀ ਹੋ ਸਕਦੀ ਹੈ।
ਅੱਜ ਦੀ ਪ੍ਰੈਸ ਕਾਨਫਰੰਸ ਇਹ ਮਾਨਯੋਗ ਐਸਐਸਪੀ ਸਾਹਿਬ ਤੇ ਐਸਪੀ ਸਿਟੀ ਸਾਹਿਬ ਪਟਿਆਲਾ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਸਿਟੀ 1 ਸਰਕਲ 'ਚ ਮੋਟਰਸਾਈਕਲ ਚੋਰੀ ਦੀਆਂ ਕਾਫੀ ਵਾਰਦਾਤਾਂ ਹੋ ਰਹੀਆਂ ਸੀ, ਜਿਸ ਸਬੰਧ 'ਚ ਸਪੈਸ਼ਲ ਟੀਮ ਲਗਾਈ ਗਈ ਸੀ। ਪਹਿਲਾਂ ਵੀ ਲਾਹੌਰੀ ਗੇਟ ਏਰੀਏ 'ਚ ਪਹਿਲਾਂ 23 ਮੋਟਰਸਾਈਕਲ ਐਸਐਚਓ ਲਾਹੌਰੀ ਗੇਟ ਵੱਲੋਂ ਰਿਕਵਰ ਕੀਤੇ ਗਏ ਨੇ ਤੇ ਹੁਣ ਇੰਸਪੈਕਟਰ ਰਮਨਦੀਪ ਸਿੰਘ ਬਰਾੜ ਤੇ ASC Ranjit Singh incharge Model Town, ਇਹਨਾਂ ਦੀ ਟੀਮ ਨੇ ਕਾਫੀ ਵਧੀਆ ਕਾਰਜਕਾਰੀ, ਪਹਿਲਾਂ ਵੀ ਰਣਜੀਤ ਸਿੰਘ ਦੀ ਕਾਰਜਕਾਰੀ ਅੱਗੇ ਆਪਾਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰਦੇ ਰਹੇ ਹਾਂ, ਇਹਨਾਂ ਨੇ ਕਾਫੀ ਮੋਟਰਸਾਈਕਲ ਫੜੇ ਨੇ ਚੋਰੀ ਦੇ। ਹੁਣ ਅੱਜ 9 ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ, ਇਹਨਾਂ ਨੇ 2 ਦੋਸ਼ੀ ਫੜੇ ਨੇ। ਜਿਹੜੇ ਦੋਏ ਦੋਸ਼ੀ ਨੇ ਇਹ, ਇਹਨਾਂ ਚੋਂ ਇੱਕ ਦੋਸ਼ੀ ਦੇ ਖਿਲਾਫ ਪਹਿਲਾਂ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ, ਇੱਕ ਜੁਲਕਾ ਏਰੀਏ ਦਾ ਰਹਿਣ ਵਾਲਾ, ਇੱਕ ਨਾਭਾ ਏਰੀਏ ਦਾ ਰਹਿਣ ਵਾਲਾ। ਇਹਨਾਂ ਨੇ ਮੋਟਰਸਾਈਕਲ ਚੋਰੀ ਰਜਿੰਦਰਾ ਹਸਪਤਾਲ ਤੇ ਲੀਲਾ ਭਵਨ ਏਰੀਏ 'ਚੋਂ ਜ਼ਿਆਦਾਤਰ ਕੀਤੇ ਸੀ। ਮੋਟਰਸਾਈਕਲ ਜਿਹੜੇ ਬਰਾਮਦ ਹੋਏ ਨੇ ਉਹਨਾਂ ਦੀ ਤੁਹਾਨੂੰ ਲਿਸਟ ਦੇਤੀ ਹੈ। ਇਹ ਪਹਿਲਾਂ ਮੁਖਬਰੀ ਦੇ ਆਧਾਰ 'ਤੇ ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ ਗਿਆ, ਫਿਰ ਉਸ ਤੋਂ ਬਾਅਦ ਫਰਦ ਬਿਆਨ ਇਨਕਸ਼ਾਫ ਦੇ ਆਧਾਰ 'ਤੇ ਹੋਰ ਬਰਾਮਦਗੀ 8 ਵਹੀਕਲ ਹੋਰ ਰਿਕਵਰ ਹੋਏ ਨੇ, ਜਿਨ੍ਹਾਂ 'ਚ ਇੱਕ ਐਕਟਿਵਾ ਤੇ 7 ਮੋਟਰਸਾਈਕਲ ਨੇ। ਕੁੱਲ 8 ਮੋਟਰਸਾਈਕਲ ਤੇ ਇੱਕ ਐਕਟਿਵਾ, 9 ਵਹੀਕਲ ਨੇ ਚੋਰੀ ਦੇ।
ਕਦੋਂ ਤੋਂ ਐਕਟਿਵ ਸੀ ਤੇ ਕਿੰਨੇ ਵਾਰਦਾਤਾਂ ਕਰ ਚੁੱਕੇ ਨੇ ਜੀ ਹੁਣ ਇਹ?
ਇਹ ਤਾਂ ਹੁਣ ਰਿਮਾਂਡ 'ਚ ਇਹਨਾਂ ਦਾ ਰਿਮਾਂਡ ਚੱਲ ਰਿਹਾ ਜੀ, ਪੁਲਿਸ ਰਿਮਾਂਡ ਹਾਸਲ ਕੀਤਾ ਹੋਇਆ, ਜਿਸ ਸੰਬੰਧ 'ਚ ਅੱਗੇ ਤਫਤੀਸ਼ ਜਾਰੀ ਹੈ। ਹੁਣ ਤੱਕ ਦੀ ਜਿਹੜੀ ਰਿਕਵਰੀ ਉਹ ਤੁਹਾਨੂੰ ਦੱਸਤਾ, ਅੱਗੇ ਵੀ ਇਹਨਾਂ ਤੋਂ ਹੋਰ ਬਰਾਮਦਗੀ ਹੋਣ ਦੀ ਉਮੀਦ ਹੈ ਜੀ।
ਕਿੰਨੇ ਦਿਨ ਦਾ ਰਿਮਾਂਡ ਹੈ ਜੀ?
ਇਹਨਾਂ ਦਾ ਰਿਮਾਂਡ ਅੱਜ ਇੱਕ ਵਾਰ ਪੇਸ਼ ਕਰਕੇ ਦੁਬਾਰਾ ਫੇਰ ਲੈਣਾ ਜੀ ਰਿਮਾਂਡ, ਪਹਿਲਾਂ 2 ਦਿਨ ਦਾ ਲਿਆ ਜੀ।
ਕੋਈ ਸਪੌਟ ਸੀਗੀ ਜੀ ਜਿੱਥੋਂ ਇਹ ਚੁੱਕਦੇ ਸੀ ਬਾਰ-ਬਾਰ?
ਲੀਲਾ ਭਵਨ ਚੌਂਕ ਤੇ ਮੇਨਲੀ ਰਜਿੰਦਰਾ ਹਸਪੀਟਲ ਜੀ।
ਅੱਗੇ ਕੀ ਕਰਦੇ ਸਰ ਮੋਟਰਸਾਈਕਲ ਦਾ ਫਿਰ ਜੀ?
ਮੋਟਰਸਾਈਕਲ ਦਾ ਇਹਨਾਂ ਦਾ ਹਾਲ ਦੀ ਘੜੀ ਤਾਂ ਮਤਲਬ ਲੋਕਾਂ ਨੂੰ ਗਹਿਣੇ ਦੇਣ ਦਾ ਹੀ, ਗਹਿਣੇ ਲੋਕਾਂ ਤੋਂ ਕੁਛ ਘੱਟ ਅਮਾਊਂਟ ਲੈ ਕੇ ਉਹਨਾਂ ਨੂੰ ਮੋਟਰਸਾਈਕਲ ਦੇ ਦਿੰਦੇ ਸੀ।
ਸਰ, ਇਹ ਪਤਾ ਲੱਗਿਆ ਜੀ ਗਹਿਣੇ ਕਿਵੇਂ ਦੇ ਰਹੇ ਨੇ? ਕੋਈ ਕਾਗਜ਼ ਤਿਆਰ ਕਰਕੇ, ਕੋਈ ਐਫੀਡੇਵਿਟ ਤਿਆਰ?
ਕਾਗਜ਼ ਪੱਤਰ ਉਹਨਾਂ ਨੂੰ ਇਹ ਲਾਰਾ ਲਾ ਦਿੰਦੇ ਸੀ, ਮਤਲਬ ਅਨਪੜ੍ਹ ਲੋਕ ਨੇ ਜਾਂ ਗਰੀਬ ਜਨਤਾ ਨੂੰ ਵੀ ਉਹ ਲਾਰਾ ਲਾ ਦਿੰਦੇ ਸੀ ਵੀ ਤੁਹਾਨੂੰ ਕਾਗਜ਼ ਦੇ ਦਾਂਗੇ ਤੇ ਕੁਛ ਉਹਨਾਂ ਤੋਂ ਪੈਸੇ ਲੈ ਲੈਂਦੇ ਸੀ।
ਉਹਨਾਂ ਨੂੰ ਵੀ ਕੋਈ ਕੰਪਲੇਂਟੈਂਟ ਬਣਾਇਆ ਸਰ, ਜਿਨ੍ਹਾਂ ਤੋਂ ਇਹ ਜਿਨ੍ਹਾਂ ਨੂੰ ਇਹ ਫੜਾ ਕੇ ਗਏ?
ਉਹ ਬਿਲਕੁਲ ਉਹ ਤਫਤੀਸ਼ ਦਾ ਪਾਰਟ ਹੈ ਜੀ, ਜਾਂ ਉਹ ਕੰਪਲੇਨੈਂਟ ਬਣਨਗੇ ਜਾਂ ਉਹ ਦੋਸ਼ੀ ਬਣਨਗੇ, ਜਿਵੇਂ ਜਿਵੇਂ ਉਹਨਾਂ ਦਾ ਰੋਲ ਹੈ ਜਾਂ ਉਹਨਾਂ ਦੇ ਜਿਵੇਂ ਇੰਟੈਂਸ਼ਨ।
ਕੋਈ ਰਿਪੀਟ ਵੀ ਹੋਇਆ ਉਹਨਾਂ ਚੋਂ ਜਿਨ੍ਹਾਂ ਕੋਲ ਬਾਰ-ਬਾਰ ਜਾ?
ਨਹੀਂ, ਜਿਹੜੇ ਪਹਿਲਾਂ ਲਾਹੌਰੀ ਗੇਟ ਏਰੀਏ 'ਚ ਰਿਕਵਰ ਹੋਏ ਨੇ ਮੋਟਰਸਾਈਕਲ, ਉਹਨਾਂ ਜਿਹੜੇ ਉਹ ਲੋਕ ਨੇ, ਵਿਕਟਮ ਨੇ ਜਾਂ ਜਿਨ੍ਹਾਂ ਤੋਂ ਇਹ ਪੈਸੇ ਲਏ ਨੇ ਇਹਨਾਂ ਨੇ, ਉਹ ਇੱਧਰ ਨਹੀਂ ਰਿਪੀਟ ਹੋਏ।
ਉਹ ਕਿਸ ਇਲਾਕੇ ਤੇ ਬੰਦੇ ਨੇ ਜੀ ਜਿਹਨੇ?
ਅਲੱਗ-ਅਲੱਗ ਨੇ ਜੀ, ਪਿੰਡਾਂ ਦੇ ਏਰੀਏ ਦੇ ਲੋਕ ਨੇ, ਅਲੱਗ-ਅਲੱਗ ਬੰਦੇ।
ਪਹਿਲੇ ਵੀ ਚੋਰੀ ਵਗੈਰਾ ਕਰਦੇ ਰਹੇ ਨੇ?
ਪਟਿਆਲਾ ਜਾਂ ਬਾਹਰ?
ਪਟਿਆਲਾ ਬੈਲਟ ਦੇ ਨੇ ਸਰ।
ਚੋਰੀ ਵਗੈਰਾ ਪਹਿਲੇ ਵੀ ਕਰਦੇ ਰਹੇ ਨੇ ਇਹ?
ਇਹਨਾਂ ਤੇ ਪਹਿਲਾਂ ਇੱਕ ਮੁਕੱਦਮਾ ਚੋਰੀ ਦਾ, ਇਹਨਾਂ ਦੇ ਕੋਈ ਮੁਕੱਦਮਾ ਨਹੀਂ। ਪਹਿਲਾਂ ਇੱਕ ਮੁਕੱਦਮਾ NDPS act ਦਾ, ਇਹਦੇ ਚੋਂ ਇੱਕ ਆਕਾਸ਼ਦੀਪ ਨਾਂ ਦਾ ਮੁੰਡਾ, ਉਹਦੇ ਤੇ ਦਰਜ ਹੈ ਜੀ, ਜੁਲਕਾ ਥਾਣੇ।
ਇਹ ਜ਼ਮਾਨਤ ਤੇ ਬਾਹਰ ਆਇਆ ਆਕਾਸ਼ਦੀਪ?
ਜੀ, ਬੇਲ 'ਤੇ।
ਠੀਕ ਠੀਕ ਹੈ।